ਕੇਂਦਰੀ ਮੰਤਰੀ ਜਤਿੰਦਰ ਸਿੰਘ ਅੱਜ ਮਾਧੋਪੁਰ ਹੈਡਵਰਕਸ ਦਾ ਲੈਣਗੇ ਜਾਇਜ਼ਾ। ਮਾਧੋਪੁਰ ਬੈਰਾਜ ਦੇ ਟੁੱਟਣ ਕਾਰਨ ਵਿਰੋਧੀ ਪਾਰਟੀਆਂ ਦੇ ਨਿਸ਼ਾਨੇ ਤੇ ਆਈ ਆਪ ਸਰਕਾਰ। ਕੇਂਦਰੀ ਮੰਤਰੀ ਜਤਿੰਦਰ ਸਿੰਘ ਅੱਜ ਪੰਜਾਬ ਪਹੁੰਚ ਰਹੇ ਹਨ ਤੇ ਉਹ ਇੱਥੇ ਮਾਧੋਪੁਰ ਹੈਡਵਰਕਸ ਦਾ ਅੱਜ ਜਾਇਜ਼ਾ ਲੈਣਗੇ ਤੇ ਹੜ੍ਹ ਪੀੜਤਾਂ ਨਾਲ ਗੱਲਬਾਤ ਕਰਨਗੇ। ਉਸ ਤੋਂ ਪਹਿਲਾਂ ਵੀ ਅਠਾਰਾਂ ਸਤੰਬਰ ਨੂੰ ਪਠਾਨਕੋਟ ਵਿੱਚ ਉਹ ਆਏ ਸਨ ਤੇ ਉਹਨਾਂ ਨੇ ਹੜ੍ਹ ਪੀੜਤਾਂ ਨਾਲ ਗੱਲਬਾਤ ਕੀਤੀ ਸੀ। ਅੱਜ ਦੁਬਾਰਾ ਉਹ ਪੰਜਾਬ ਆ ਰਹੇ ਹਨ। ਜ਼ਿਕਰਯੋਗ ਹੈ ਕਿ ਕੇਂਦਰੀ ਮੰਤਰੀ ਲਗਾਤਾਰ ਹੜ੍ਹਾਂ ਦੌਰਾਨ ਤੇ ਹੜ੍ਹਾਂ ਤੋਂ ਬਾਅਦ ਪੰਜਾਬ ਦਾ ਦੌਰਾ ਕਰ ਰਹੇ ਹਨ ਤੇ ਪੰਜਾਬ ਵਿੱਚ ਚੱਲ ਰਹੇ ਪੁਨਰਵਾਸ ਦੇ ਕੰਮਾਂ ਤੇ ਵੀ ਕੇਂਦਰ ਸਰਕਾਰ ਨੇ ਨਜ਼ਰ ਬਣਾ ਕੇ ਰੱਖੀ ਹੋਈ ਹੈ। ਮਾਧੋਪੁਰ ਫਲੱਡ ਗੇਟ ਦੇ ਤਿੰਨ ਬੰਨ੍ਹ ਟੁੱਟਣ ਕਾਰਨ ਪੰਜਾਬ ਵਿੱਚ ਹੜ੍ਹਾਂ ਨੇ ਵਿਆਪਕ ਤਬਾਹੀ ਮਚਾਈ ਸੀ, ਪਰ ਪੰਜਾਬ ਸਰਕਾਰ ਨੇ ਸਿਰਫ ਇਸ ਮਾਮਲੇ ਵਿੱਚ ਤਿੰਨ ਹੀ ਅਧਿਕਾਰੀਆਂ ਨੂੰ ਮੁਅੱਤਲ ਕਰਕੇ ਮਾਮਲੇ ਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ ਸੀ। ਧੁੱਸੀ ਬੰਨਾਂ ਦੀ ਮੁਰੰਮਤ ਮਾਨਸੂਨ ਤੋਂ ਪਹਿਲਾਂ ਆਪ ਸਰਕਾਰ ਵੱਲੋਂ ਨਹੀਂ ਕੀਤੀ ਗਈ ਤੇ ਜੋ ਦੋ ਸੌ ਕਰੋੜ ਦੇ ਫੰਡ ਕੇਂਦਰ ਵੱਲੋਂ ਧੁੱਸੀ ਬੰਨਾਂ ਦੀ ਮੁਰੰਮਤ ਲਈ ਆਏ ਸਨ, ਉਹਨਾਂ ਵਿੱਚੋਂ ਸਿਰਫ ਅੱਸੀ ਕਰੋੜ ਰੁਪਏ ਹੀ ਬੰਨਾਂ ਦੀ ਮੁਰੰਮਤ ਤੇ ਖਰਚੇ ਗਏ। ਪੰਜਾਬ ਸਰਕਾਰ ਉਲਟਾ ਹੁਣ ਸਿੰਚਾਈ ਮੰਤਰੀ ਤੇ ਸਿੰਚਾਈ ਸਕੱਤਰ ਨੂੰ ਕਲੀਨ ਚਿੱਟ ਦਿੰਦਿਆਂ ਹੋਇਆਂ ਤਿੰਨ ਅਧਿਕਾਰੀਆਂ ਨੂੰ ਹੀ ਇਸ ਮਾਮਲੇ ਵਿੱਚ ਦੋਸ਼ੀ ਪਾ ਰਹੀ ਹੈ ਤੇ ਖੁਦ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਦੀ ਨਾਕਾਮ ਕੋਸ਼ਿਸ਼ ਕਰ ਰਹੀ ਹੈ।